ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਸਾਡੇ ਜੀ ਕਹਿੰਦੇ ਹੁੰਦੇ ਆ, ਸਰਕਾਰ ਨੇ ਤਾਂ ਕੀਤੀਆਂ ਹੈਗੀਆਂ ਵੀ ਰਾਤ ਨੂੰ ਲਾਈਟਾਂ ਵੀ ਬੰਦ ਕਰ ਦੇਣੀਆਂ। ਤੇ ਠਾਕਰੀ ਨੇ ਕੀ ਕੀਤਾ? ਬਾਲਣ ਨੂੰ ਹੀ ਅੱਗ ਲਾ ਦਿੱਤੀ ਘਰਦਿਆਂ ਨਾਲ ਲੜਾਈ ਕਰਕੇ। ਵੀ ਦੇਖ ਲਓ ਲੋਕੀ ਹੈ ਨਾ ਏਦਾਂ ਕਰਦੇ ਆ। ਅਗਲੀ ਕਹਿੰਦੀ ਮੈਂ ਤਾਂ ਮਰਨਾ ਹੀ ਮਰਨਾ, ਤੁਸੀਂ ਵੀ ਨਾਲ ਹੀ ਮਰੋ। ਤੇ ਮੈਂ ਗੱਲ ਤੁਹਾਨੂੰ ਦੱਸਦੀ ਵੀ ਕਿਹਨੇ ਅੱਗ ਲਾਈ, ਮੈਂ ਬਾਅਦ 'ਚ ਤੁਹਾਡੇ ਨਾਲ ਗੱਲ ਕਰਦੀ ਆ। ਪਰ ਮੈਂ ਇਹ ਕਹਿੰਦੀ ਆ ਵੀ ਆਪਾਂ ਚਲੋ ਹੁਣ ਜਿੱਦਾਂ ਦਾ ਵੀ ਹੈਗਾ ਮਾਹੌਲ ਆ, ਜਿੱਦਾਂ ਦੇ ਵੀ ਹਾਲਾਤ ਆ, ਉਹਨਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ ਆ, ਹਨਾ। ਤੇ ਪਰ ਤੁਸੀਂ ਘਬਰਾਉਣਾ ਨਹੀਂ ਹੈਗਾ ਤੇ ਰੱਬ ਦਾ ਨਾਂ ਲਵੋ, ਇਹੀ ਕਹੋ ਵੀ ਪਰਮਾਤਮਾ ਸਭ ਕੁਝ ਠੀਕ ਹੋਵੇ, ਜੰਗ ਤਾਂ ਕਿਸੇ ਨੂੰ ਵੀ ਚਾਹੀਦੀ ਨਹੀਂ ਹੈ। ਵੀ ਜਾਣੀ ਦਿਨ ਤਾਂ ਬਹੁਤ ਵਧੀਆ ਲੰਘ ਜਾਂਦਾ ਆ, ਜਦੋਂ ਰਾਤ ਹੁੰਦੀ ਥੋੜ੍ਹਾ ਜਿਹਾ ਘਬਰਾਹਟ ਹੁੰਦੀ ਆ, ਪਰ ਰੱਬ ਦਾ ਨਾਂ ਜ਼ਰੂਰੀ ਆ। ਕਹਿੰਦੇ ਹੁੰਦੇ ਉਹ ਤਾਂ ਸਾਨੂੰ ਕਹਿੰਦੇ ਹੁੰਦੇ ਆ, ਜਿੰਨਾ ਮਰਜ਼ੀ ਅੱਗ ਚੋਂ ਵੀ ਬਚਾਉਣ ਵਾਲਾ ਸਾਨੂੰ ਉਹ ਪਰਮਾਤਮਾ ਹੀ ਆ। ਹਜੇ ਤੱਕ ਇੰਨਾ ਕੁਛ ਆਪਣੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ ਬਚਾਅ ਆ, ਪਰਮਾਤਮਾ ਅੱਗੇ ਵੀ ਬਚਾਅ ਰੱਖੇ। ਪਰ ਸਾਨੂੰ ਇਹ ਜਿਹੜੀਆਂ ਚੀਜ਼ਾਂ ਆ, ਜੋ ਠਾਕਰੀ ਨੇ ਕੀਤਾ, ਅੱਗ ਲਾ ਦਿੱਤੀ, ਉਹ ਨਹੀਂ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਸਾਡੇ ਕਿਸੇ ਦੇ ਨਾਲ ਲੜਾਈ ਹੋ ਗਈ, ਆਂਢ ਗੁਆਂਢ ਨਾਲ ਲੜਾਈ ਹੋ ਗਈ, ਅਸੀਂ ਲਾਈਟਾਂ ਜਗਾ ਦਈਏ। ਸਾਨੂੰ ਜੋ ਵੀ ਸਾਡੀ ਸਰਕਾਰ ਹੁਕਮ ਦੇ ਰਹੀ ਆ ਵੀ ਲਾਈਟਾਂ ਬੰਦ ਕਰਕੇ ਰੱਖੋ, ਉਹ ਕਿਸੇ ਗੱਲ ਤੋਂ ਹੀ ਕਹਿ ਰਹੇ ਆ। ਤੇ ਸਾਨੂੰ ਉਹਨਾਂ ਦੇ, ਮਤਲਬ ਜੋ ਉਹਨਾਂ ਨੇ ਸਾਨੂੰ ਕਿਹਾ ਆ, ਉਹਦਾ ਆਪਾਂ ਨੂੰ ਜ਼ਰੂਰ ਕਹਿਣਾ ਮੰਨਣਾ ਚਾਹੀਦਾ ਆ। ਸਾਰੇ ਜਾਣੇ ਆਪਣੇ ਜਿੱਦਾਂ ਵੀ ਹੁਕਮ ਹੁੰਦਾ ਰੋਜ਼ ਦਾ, ਸਾਰੇ ਜਾਣੇ ਆਪਣੀਆਂ ਲਾਈਟਾਂ ਤੁਸੀਂ ਜ਼ਰੂਰ ਬੰਦ ਕਰ ਦਿਆ ਕਰੋ, ਟਾਈਮ ਨਾਲ ਰੋਟੀ ਪਾਣੀ ਬਣਾ ਲਿਆ ਕਰੋ ਤੇ ਖਾ ਲਿਆ ਕਰੋ, ਹਨਾ। ਇਹੀ ਗੱਲ ਹੁੰਦੀ ਆ। ਤੇ ਕੱਲ੍ਹ ਇੱਦਾਂ ਹੀ ਸਾਰੇ ਜਾਣੇ ਅਸੀਂ ਵੀ ਸਾਰੇ ਜਾਣੀ ਕਿ ਬਹੁਤ 11, 11:30 ਤੱਕ ਅਸੀਂ ਵੀ ਇੱਦਾਂ ਹੀ ਬਾਹਰ ਬੈਠੇ ਰਹੇ। ਵੀ ਚਲੋ ਕਹਿੰਦੇ ਹੁੰਦੇ ਗਲੀ 'ਚ ਜਿੰਨੇ ਦੋ ਚਾਰ ਘਰ ਹੈਗੇ, ਅਸੀਂ ਇੱਕ ਥਾਂ ਇਕੱਠੇ ਹੋ ਕੇ ਜਾਣੀ ਇੱਦਾਂ ਹੀ ਬੈਠੇ ਰਹੇ। ਕਹਿੰਦੇ ਹੁੰਦੇ ਇੱਕ ਦੂਜੇ ਦਾ ਹੌਸਲਾ ਹੀ ਬਹੁਤ ਹੁੰਦਾ ਆ, ਹਨਾ। ਤੇ ਪਰ ਘਬਰਾਉਣ ਦੀ ਕੋਈ ਲੋੜ ਨਹੀਂ, ਸਭ ਤੋਂ ਵੱਡਾ ਰੱਬ ਦਾ ਨਾਂ ਆ, ਉਹਨੇ ਹੀ ਸਾਨੂੰ ਬਚਾਉਣਾ ਆ। ਤੇ ਰੱਬ ਦਾ ਨਾਂ ਲਿਆ ਕਰੋ, ਪਾਠ ਕਰੋ, ਗੁਰਬਾਣੀ ਪੜ੍ਹੋ, ਸੁਣੋ, ਹਨਾ, ਇਹੀ ਆ। ਤੇ ਠਾਕਰੀ ਨੇ ਅੱਗ ਕਿੱਦਾਂ ਲਾਈ, ਹੁਣ ਮੈਂ ਉਹ ਤੁਹਾਨੂੰ ਦੱਸਦੀ ਆ। ਇਹ ਗੱਲ ਜੀ ਹੁਣ ਦੀ ਨਹੀਂ ਹੈਗੀ, ਤੁਸੀਂ ਇਹ ਨਾ ਸੋਚਿਓ ਵੀ ਕਿਤੇ ਕਿਤੇ ਇਹ ਗੱਲ ਹੁਣ ਦੀ ਆ। ਇਹ ਜਦੋਂ ਲੜਾਈ ਪਹਿਲਾਂ ਲੱਗੀ ਸੀ, ਸ਼ਾਇਦ ਉਸ ਲੜਾਈ ਵੇਲੇ ਦਾ ਮੈਨੂੰ ਵੀ ਨਹੀਂ ਪਤਾ ਹੈਗਾ। ਉਦੋਂ ਕੀ ਹੋਇਆ, ਸਾਡੇ ਪਾਪਾ ਜੀ ਸਾਨੂੰ ਦੱਸਦੇ ਹੁੰਦੇ ਸੀ ਵੀ ਐਸੇ ਤਰ੍ਹਾਂ ਹੀ ਉਦੋਂ ਵੀ ਸੀ ਵੀ ਲਾਈਟਾਂ ਬੰਦ ਹੋ ਜਾਂਦੀਆਂ ਸੀ। ਤੇ ਵੀ ਜਦੋਂ ਉਦੋਂ ਤਾਂ ਬਿਜਲੀ ਵੀ ਇੰਨਾ ਨਹੀਂ ਸੀ ਹੁੰਦੀ, ਹਨਾ, ਤੇ ਲੋਕੀ ਦੀਵੇ ਵੀ ਜੇ ਜਗਾਉਣੇ ਸੀ ਤਾਂ ਅੰਦਰ ਹੀ ਜਗਾਉਂਦੇ ਸੀ, ਦਰਵਾਜ਼ੇ ਬੰਦ ਕਰ ਲੈਂਦੇ ਸੀ ਤੇ ਮੂਹਰੇ ਚਾਦਰਾਂ ਚੂਦਰਾਂ ਲਾ ਲੈਂਦੇ ਹੁੰਦੇ ਸੀ। ਪਰਦੇ ਕੌਣ ਕੌਣ ਲਾਉਂਦਾ ਸੀਗਾ ਉਦੋਂ ਵੀ ਕਿਤੇ। ਤੇ ਉਹ ਜਿਹੜੀ ਸਾਡੇ ਲਾਗੇ ਠਾਕਰੀ ਰਹਿੰਦੀ ਸੀ, ਉਹਨਾਂ ਦੇ ਘਰ ਕੋਈ ਲੜਾਈ ਹੋ ਗਈ। ਉਹਨੇ ਕੀ ਕੀਤਾ, ਪਰਾਲੀ ਨੂੰ ਹੀ ਅੱਗ ਲਾ ਦਿੱਤੀ। ਇੰਨੀ ਅੱਗ ਲਾਈ ਤੇ ਦੇਖ ਲਓ ਵੀ ਕਿੰਨਾ ਨੁਕਸਾਨ ਹੋ ਸਕਦਾ ਸੀ। ਚਲੋ ਉਹ ਤਾਂ ਕੁਛ ਟਾਈਮ ਦੇ ਵਿੱਚ ਫਟਾਫਟ ਲੋਕਾਂ ਨੇ ਜਿਹੜਾ ਆ ਪਾਣੀ ਪਾਇਆ ਤਾਂ ਅੱਗ ਬੁਝਾ ਦਿੱਤੀ। ਪਰ ਕੋਈ ਵੀ ਇਸ ਤਰ੍ਹਾਂ ਨਾ ਕਰੋ ਵੀ ਸਾਡੇ ਨਾਲ ਕੋਈ ਲੜ ਪਿਆ ਆ ਜਾਂ ਕੋਈ ਵੀ ਆ। ਇਹਦੇ ਨਾਲ ਕਹਿੰਦੇ ਹੁੰਦੇ ਇਕੱਲਾ ਉਹਦਾ ਨੁਕਸਾਨ ਨਹੀਂ, ਇਹ ਨਹੀਂ ਪਤਾ ਸਾਡੇ ਇੱਕ ਗਲਤੀ ਦੇ ਕਾਰਨ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਆ। ਵੀ ਤੁਸੀਂ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਫੋਨ ਚਲਾਉਣੇ ਹੀ ਚਲਾਉਣੇ ਆ। ਇੱਕ ਰਾਤ ਨਾ ਫੋਨ ਚਲਾਏ ਕੀ ਹੋ ਚੱਲਾ ਆ, ਦਿਨ ਨੂੰ ਫੋਨ ਚਲਾ ਸਕਦੇ ਆ ਆਪਾਂ। ਜ਼ਰੂਰੀ ਆ ਵੀ ਰਾਤਾਂ ਨੂੰ ਕਿਤੇ ਫੋਨ ਚਲਾਉਣੇ ਹੀ ਚਲਾਉਣੇ ਆ? ਤੁਸੀਂ ਕੰਮਾਂ ਤੋਂ ਆਪਣੇ ਟਾਈਮ ਨਾਲ ਘਰਾਂ ਨੂੰ ਆਵੋ। ਸਭ ਨੂੰ ਪਤਾ ਹੈ ਵੀ ਸਾਡੇ ਹਿੰਦੁਸਤਾਨ ਦੇ ਹਾਲਾਤ ਕੀ ਬਣੇ ਹੋਏ ਆ। ਤੇ ਬਸ ਇੰਨਾ ਹੀ ਆ ਮੈਂ ਅੱਜ ਕਹਿਣਾ ਸੀ ਵੀ ਜਿੱਦਾਂ ਵੀ ਸਰਕਾਰ ਹੁਕਮ ਦਿੰਦੀ ਆ, ਉਹਨਾਂ ਦਾ ਜ਼ਰੂਰ ਤੁਸੀਂ ਪਾਲਣਾ ਕਰੋ, ਟਾਈਮ ਦੇ ਨਾਲ ਲਾਈਟਾਂ ਬੰਦ ਕਰ ਦਿਆ ਕਰੋ ਤੇ ਠਾਕਰੀ ਵਾਲਾ ਜਿਹੜਾ ਕੰਮ ਆ ਉਹ ਆਪਾਂ ਨਹੀਂ ਕਰਨਾ ਹੈਗਾ। ਬਸ ਆਪਾਂ ਅੱਜ ਇੰਨਾ ਹੀ ਕਹਿਣਾ ਸੀ ਤੇ ਮੇਰੀ video ਨੂੰ ਜਿੰਨਾ ਵੀ ਹੋ ਸਕੇ ਦੱਬ ਕੇ ਸ਼ੇਅਰ ਕਰ ਦਿਓ ਵੀ ਠਾਕਰੀ ਵਾਲਾ ਕੰਮ ਕਿਸੇ ਨੇ ਨਹੀਂ ਕਰਨਾ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਮੇਰੀ ਇਹੀ ਅਰਦਾਸ ਹੈ ਜੀ। ਸਭ ਇਹੀ ਅਰਦਾਸ ਕਰੋ ਕਿ ਪਰਮਾਤਮਾ ਸਭ ਕੁਝ ਸੁੱਖ ਰੱਖੀਂ, ਠੀਕ ਠਾਕ ਰਵੇ ਸਭ ਕੁਝ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।